ਖੋਦ ਨੂੰ ਮਾਰੀ ਗੋਲੀ ਰੋਹਿਤ ਗੁਪਤਾ ਗੁਰਦਾਸਪੁਰ ਪੁਲਿਸ ਥਾਣਾ ਦੋਰਾੰਗਲਾ ਅਧੀਨ ਆਉਂਦੇ ਪਿੰਡ ਖੁੱਥੀ ਵਿੱਚ ਵਿੱਚ ਤੜਸਾਰ 3 ਵਜੇ ਇੱਕ ਸਾਬਕਾ ਸੈਨਿਕ ਨੇ ਆਪਣੀ ਪਤਨੀ ਅਤੇ ਸਸਤੀ ਗੋਲੀ ਮਾਰ ਕੇ ਹਤਿਆ ਕਰ ਦਿੱਤੀ ਬਾਅਦ ਵਿੱਚ ਮੁਲਜ਼ਮ ਵੀਰ ਸਿੰਘ ਨੇ ਖੁਦ ਨੂੰ ਗੋਲੀ ਮਾਰ ਕੇ ਆਤਮ ਹਤਿਆ ਕਰ ਲਈ ਵੀਰ ਸਿੰਘ ਮੌਜੂਦਾ ਸਮੇਂ ਪੈਸਕੋ ਕੰਪਨੀ ਵੱਲੋਂ ਕੇਂਦਰੀ ਜੇਲ ਗੁਰਦਾਸਪੁਰ ਵਿੱਚ ਗਾਰਡ ਵਜੋਂ ਨੌਕਰੀ ਕਰ ਰਿਹਾ ਸੀ पत्नी अकविंदर कौर बत्ती, सस गुरीत कौर पचवंजा गुरदासपुर स्थित नगर सुधार ट्रस्ट की गुरदासपुर आदित्य पुलिस टीम नौके पची और जिस घर भीर सिंह लुक्या उसके उस आत्म समर्पण करने ल अपने गोली मार आत्महत्या कर ली एस एसपी ने दसा की बीर सिंह का अपनी घरवाली काफी समय तो झगड़ा चल रिहा मामला कोर्ट सी बीर सिंह की पत्नी अकविंदर कौर काफी समय तो अपनी मां रह रही सी そう。はいはい

ਕਿ ਹੁਣ ਅੱਜ ਜਰਾ ਵੀ ਐਸੀ ਗੱਲ ਕਰੋ ਪੇਪਰ ਰੱਖ ਕੇ ਗੱਲ ਕਰ ਜਿਹੜੀ ਕਰਨੀ ਮੈਂ ਤੁਹਾਨੂੰ ਰਹਿਣਾ ਨਹੀਂ ਕੋਈ ਤੁਹਾਨੂੰ ਆਣਾ ਕੋਈ ਨਹੀਂ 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 ਮੈਂ ਨਹੀਂ ਨਹੀਂ ਮੇਰੀ ਗੱਲ ਮੇਰੇ ਕੋਲ ਨਹੀਂ ਰੱਖੋ ਉਹ ਆਉਂਦੇ ਸੇ ਉਹ ਆਰਾਮ ਆਹ ਔਰ ਅੱਥੇ ਬੈ ਜਾ ਬਸ ਕੋਈ ਫਿਰ ਫਤ ਮੈਂ ਕੰਮ ਤੋਂ ਦਿਸ ਨਹੀਂ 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 ਮੈਂ ਨਹੀਂ ਜਣਾ ਤੇਰਾ ਕੀ ਕਰ ਰਿਹਾ ਮੈਨੂੰ ਸੁਣ ਨਹੀਂ ਯਾਰ ਤੂੰ ਯਾ ਸੇਫਟੀ ਆਫ ਕਰ ਫਿਰ ਤੁਸੀਂ ਅੱਜ ਆਫ ਕਿਉਂ ਕਰਦੇ ਫਿਰ ਜਦੋਂ ਤੂੰ ਸਾਰੇ ਨਹੀਂ ਮਾਰਦਾ ਸਭ ਨਹੀਂ ਜਦੋਂ মিডিਆ ਕ ਬਣਾਈਏ ਫਿਰ ਤੂੰ ਸੇਫਟੀ ਆਫ ਕਿਉਂ ਕਰਦਾ ਯਾਰ ਮੈਨੂੰ ਪਤਾ ਜੇ ਤੇ ਤੇਰਾ ਦੁਸ਼ਮਣੀ ਨਹੀਂ ਤੈਨੂੰ ਕੀ ਲੱਗਦਾ ਅਲੇ ਜੇ ਸ਼ਾਟ ਨਹੀਂ ਲਿਆ ਜਾਂਦਾ ਸਗਦਾ ਸਾਡੀ ਤੇਰਾ ਕਿਉਂ ਛੋੜੀ ਫਿਰ ਕਿਉਂ ਮਾਰ ਦੋ ਜੇ ਮੈਨੂੰ ਕੋਈ ਨਹੀਂ ਆਏ ਪ੍ਰੈਸ ਵਾਲੇ ਆ ਗਏ ਪ੍ਰੈਸ ਦੇ ਸਾਹਮਣੇ ਹੋ ਗਏ ਮੇਰੇ ਨਾਲ ਦਰਬਾਰਾ ਸੰਗਾ ਜੀ ਮਤਲਬ ਇਹ ਵੀ ਸੇਰੇ ਸਾਹਿਬ 3:20 25 ਮਿੰਟ ਦਾ ਟਾਈਮ ਸੀ ਆ ਮੈਂ ਮਰਤੀਂ ਤਰ੍ਹਾਂ ਘਰੋਂ ਉੱਠਿਆ ਸੀ ਤੇ ਮੈਂ ਸ਼ਨਾਪਨ ਕਰਨ ਕਰਕੇ ਗੁਰਦਸਾਹ ਜਾਣਾ ਸੀ ਆ ਤੇ ਕੋਈ ਨਾ ਕਿਸੇ 25 ਤੋਂ ਲੈ ਕੇ 30 33 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਜੇ ਮੇਰਾ ਇੱਥੋਂ ਘਰ 200 ਮੀਟਰ ਦੂਰ ਆ ਇਕਦਮ ਜਿਵੇਂ ਇਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਤੋਖਰਾਰ ਹੋ ਗਏ ਸੀ ਆ ਆਣ ਗਣ ਇਕੱਠਾ ਹੋ ਗਿਆ ਸੀ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅੱਗ ਲੱਗਾ ਹੋਇਆ ਸੀ ਫਿਰ ਅਸੀਂ ਵਾਜਾ ਮਾਰੀ ਉਹਨਾਂ ਨੂੰ ਆਪਣੀ ਭੁਹਾਈ ਦੀ ਵਾਜਾ ਮਾਰੀ ਆਪਣੀ ਦੀ ਵਾਜਾ ਮਾਰੀ ਨਾ ਲੱਗੇ ਕਿ ਕੋਈ ਅੰਦਰ ਹੋਏਗਾ ਕਵਾਜ ਦੇਗਾ ਇਹਨਾਂ ਨੂੰ ਨਹੀਂ ਪਤਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫੇਰ ਜਦੋਂ ਆਈਏ ਪੁੱਸੋਂ ਪੁੱਛ ਕੇ ਬਾਬਾ ਘਰ ਬਾਦ ਆਈਏ ਵੀ ਅਸੀਂ ਦਰਵਾਜ਼ਾ ਤੋੜ ਲੀਏ ਉਹਨਾਂ ਕਹਿੰਦੇ ਦਰਵਾਜ਼ਾ ਤੋੜ ਕੇ ਅੰਦਰ ਹੋ ਜੀ ਫਿਰ ਅਸੀਂ ਜੰਗਲਾ ਤੋੜਿਆ ਗੀੜ ਦਾ ਅੰਦਰ ਹੋਏ ਆ ਅੰਦਰ ਜਾ ਕੇ ਵੇਖਿਆ ਨਾ ਦੋਵੇਂ ਡੱਡ ਬਾੜੀ ਦੇ ਖੂਨ ਨਾਲ ਲੱਤ-ਪੱਤ ਪਈਆਂ ਹੋਈਆਂ ਸੀ ਕਿਨੇ ਕੀਤੀ ਫਾਈਟਿੰਗ ਹਾਂਜੀ ਫਾਈਟਿੰਗ ਕਿਨੇ ਕੀਤੀ ਜਾਂਦੀ ਹੈ ਫਾਈਟਿੰਗ ਉਹਨਾਂ ਦਾ ਇਹਨਾਂ ਦੀ ਜਿਹੜੀ ਬੇਟੀ ਸਾਡ ਡੈੱਥ ਹੋ ਜੇ ਨਾ ਇਹਦਾ ਇਹਦਾ ਹਸਬੰਡ ਜੀ ਇਹਨਾਂ ਪਹਿਲਾਂ ਆਰਮੀ ਚ ਸਰਵਿਸ ਕਰਦਾ ਸੀ ਉਹਨਾਂ ਮਤਲਬ ਕੋਰਟ ਕੇ ਚੱਲਦਾ ਸੀਗਾ ਠੀਕ ਹੈ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਿਸਾਉਣਾ ਨਾ ਤੁਹਾਨੂੰ ਖਰਚਾ ਜਣਾ ਦੋਸਤ ਲੱਗਦਾ ਇਹ CCTV ਕੈਮਰੇ ਦੀ ਗੱਲ ਹੀ ਲੱਗਦਾ ਹਾਂਜੀ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ ਉਹਨਾਂ ਦੀ ਡੈਥ ਹੋਈ ਜਾਂਦੀ ਤੇ ਕਈ ਚੀਜ਼ਾਂ ਜਿਹੜਾ ਨੇ ਹਮਲਾ ਕੀਤਾ ਹੁਣ ਪੁੱਛੂ ਤਾਂ ਦੇਖ ਮਤਾਂਪੇ ਇੱਕ ਹੀ ਫੋਟੋ ਸਾਹਮਣੇ ਪਤੀ ਹੈ ਨਾ ਅੱਛਾ ਜੀ ਹਾਂਜੀ ਮਾਂ ਕਿ ਪ੍ਰਸ਼ੰਤ ਆਪਣੇ ਸਾਕ ਤੋਂ ਸਹਾਇਤਾ ਮਿਲੇ ਸਹਾਇਤਾ ਉਹਨੂੰ ਕਹਿੰਦੇ ਆਪਰੇ ਪਹਿਲਾਂ ਮੈ ਚੁੱਕੀ ਆਪਰੇ ਆਨੂੰ ਦੇ ਦਈਏ ਨਾ ਠੀਕ ਹੈ ਆਪਰੇ ਆਪ ਨੂੰ ਗੋਲੀ ਮਾਰਦੀ ਆਏ ਆਪਰੇ ਨੂੰ ਗੋਲੀ ਮਾਰੀ ਕਹਿੰਦੇ ਹੁਣ ਪਤਾ ਲੱਗਾ ਆਪਰੇ ਨੂੰ ਗੋਲੀ ਮਾਰਦੀ ਕੋਈ ਪੁਲਿਸ ਅਧਿਕਾਰੀ ਆਏ ਐ ਪੁਲਿਸ ਅਧਿਕਾਰੀ ਆਏ ਮੌਜੂਦਾ ਐਸਐਚਓ ਆਇਆ ਹੈ ਡੀਐਸਪੀ ਸਾਹਿਬ ਆਏ ਹੈ ਹੋਰ ਪਰਫੋਰਮੈਂਸ ਸੈਕਸ਼ਨ ਦੀ ਟੀਮ ਆਈ ਹੈ ਤੁਹਾਨੂੰ ਜਿਹੜੀ ਡੈਡ ਬੋਡੀ ਉਹ ਕਿੱਥੇ ਦੀ ਡੈਡ ਬਡੀ ਸਿਵਲ ਸੱਗਦਾਪ ਲੈ ਗਿਆ ਪੁਲਸ ਵਾਲੇ ਆਪਣੇ ਸਾਡੇ ਨਾਲ ਸਰਪੰਚ ਸਾਹਿਬ ਗਿਆ ਨਾਲ ਹੋਰ ਬੰਦਗੇ ਨੌਂ ਰੋਧ ਫਾਇਰ ਹੋਇਆ ਜਿਵੇਂ ਇੱਕ ਅਣਚਲਿਆ ਤੇ 8-9 ਬੰਦੇ ਬਰਾਮਦ ਕਰ ਲਏ ਪੁਲਸ ਨੇ ਖਾਜੀ ਇਹ ਪਰਸਨਲ ਨਹੀਂ ਇਹ ਪਰਸਨਲ ਨਹੀਂ ਕਹਿੰਦੇ ਕੱਲ ਤੋਂ ਜੇਲ੍ਹ ਜੇਲ੍ਹ ਮਤਲਬ ਗੇਟ ਤੋਂ ਇੱਕ ਐਕ 47 ਜਿਹੜੀ ਚੋਰੀ ਹੋ ਗਈ ਪੁਲਿਸ ਉਤਰਾ ਪਰ ਲਗਾ ਨੂੰ ਅੱਛਾ ਜੀ ਤੇ ਕੱਲ ਤਾਂ ਲੈ ਕੇ ਘੁੰਮਣਿਆ ਤੱਕਦੇ ਉਹ ਆਮ ਨਾਲ ਲੈ ਕੇ ਭਾਜੇ ਉਹਨੂੰ ਰਿਕਵਰੀ ਨਹੀਂ ਹੋਇਆ ਕਣ ਕੋਈ ਸਿਸਟਰ ਹੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਆਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪਿਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈਆ ਇਹਨਾਂ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਹਮंजे ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤਾ ਆਪਣੀ ਆਪਣੇ ਆਪ ਗੋਲੀ ਮਾਰ ਮਦਰ ਨੂੰ ਵੀ ਗੋਲੀ ਮਾਰ ਦਿੱਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆ ਕਹਿੰਦਾ ਘਰ ਹੀ ਪੈਂਦੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੁਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਡ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰ ਦੇ ਇਹਨੇ ਕਿਹਾ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਖੋਦ ਵੀ ਕਰ ਲਿਆ ਹਾਂਜੀ ਹਾਂਜੀ ਰਹਿਣ ਵਾਲਾ ਸੀ ਦੇਖੋ ਜਾਨਪੋ ਨੇ ਐਕਸਰਮ ਜਿਹੜਾ ਉਹ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆ ਡਾਲੀਆ ਮਰਜਾਨ ਤੋਂ ਜਿਹੜਾ ਹੈਗਾ ਗੁਰਦਾਸਪੁਰ ਦਾ ਹੀ ਕੈਨ ਵਾਲਾ ਹੈਗਾ ਅ ਐਕਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ੍ਹ ਤੋਂ ਵਾਪਸ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜਿਹੜੀ ਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਦ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੇ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀਨ ਐਸਓਜੀ ਦੀ ਜਿਹੜੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਡਨ ਨੈਟ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਥੈਨ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੌਡਨ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸ ਐਚਓ ਐਸ ਐਚਓ ਸਾਹਿਬ ਨੇ ਕੀਤੀ ਇਵਨ ਐਸ ਪੀ ਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਐਟ ਫੈਕਟਿਵਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਦਿੱਤਾ ਇੱਕ ਵਾਰੀ ਸਭ ਨੇ ਸਿੱਧਾ ਕੋ ਸਰ ਜੀ ਜੀ ਸਰ ਕੋ ਇੱਕ ਸੰਭਵ ਦੇਖੋ ਉਹ ਜੇ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਿਕਾਵੇਗਾ ਕਿ ਉਹ ਕੀ ਕਾਰਨ ਸੇ ਮਾਰਦਾ ਆ ਬਈ ਇਹ ਦੇਖੋ ਦੇਖੋ এজ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਮ ਬੜੀ ਵੀ ਆਈਸੀ ਇਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਅਨਪੂਰਵ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੰਗਰ ਕਰ ਆਪਣੀ ਸੇਟ ਕੋਲੀ ਮਾਰੀ ਨੇ ਸਾਡੀ ਦਸ ਹੋ ਗਈ ਜੀ ਜੀ ਇਹ ਠੀਕ ਹੈ ਸੇਟ ਕੋਲੀ ਮਾਰੀ ਨੇ ਆਪਣੇ ਨੂੰ ਜਬ ਉਹ ਅਸੀਂ ਅਸੀਂ ਇਨਵੈਸਟੀਗੇਟ ਕਰ ਰਹੇ ਇਹ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਕਾਰਨ ਕੀ ਲੱਗਾ ਵੀ ਸਸਨ ਨਹੀਂ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਹੈ ਬਟ ਅਨਫੋਰਚਨਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਤੇ ਵੀ ਐਸੀ ਏਰੀਆ ਚ ਆ ਕੇ ਜਿਹੜੀ ਕੋਈ ਆਫ ਆਫ ਦਾ ਡੈਮੇਜ ਨਾ ਹੋ ਜਾਏ ਤਾਂ ਇਸ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ